ਤੁਹਾਡੇ ਮਨ ਦੇ ਵਿੱਚ ਇੱਕ ਸ਼ੰਕਾ ਜ਼ਰੂਰ ਹੋਵੇਗੀ ਕਿ ਸਿੱਖ ਧਰਮ ਦੇ ਵਿੱਚ ਮਾਸ ਖਾਣਾ ਜਾਇਜ਼ ਹੈ ਜਾਂ ਫਿਰ ਗਲਤ ਹੈ। ਅਕਸਰ ਹੀ ਤੁਸੀਂ ਵੀਡੀਓ ਦੇਖੀ ਹੋਣੀ ਹੈ ਕਿ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਬੱਕਰਾ ਵੀ ਝਟਕਾਇਆ ਜਾਂਦਾ ਹੈ, ਉੱਥੋਂ ਦੀ ਇਹ ਮਰਿਆਦਾ ਹੈ, ਪਰ ਬਹੁਤ ਸਾਰੇ ਥਾਵਾਂ ਦੇ ਉੱਪਰ ਮਨਾਹੀ ਕੀਤੀ ਜਾਂਦੀ ਹੈ। ਸਾਧ ਸੰਗਤ ਜੀ, ਪੱਕੇ ਸਬੂਤ ਮਿਲ ਗਏ ਨੇ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਜੋ ਕਿਹਾ ਹੈ ਸਾਨੂੰ, ਕਿਹੜੀ ਮਰਿਆਦਾ ਸਾਨੂੰ ਸੌਂਪੀ ਹੈ, ਉਸ ਦੇ ਤਹਿਤ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਐਵੇਂ ਕਿਸੇ ਵਹਿਮਾਂ ਭਰਮਾਂ ਦੇ ਵਿੱਚ ਨਾ ਫਸੇ ਰਹੋ ਕਿ ਮੀਟ ਖਾਣਾ ਪਾਪ ਹੈ ਜਾਂ ਫਿਰ ਪੁੰਨ ਹੈ। ਸਾਧ ਸੰਗਤ ਜੀ, ਜਦੋਂ ਆਪਾਂ ਅੰਮ੍ਰਿਤ ਛਕ ਲੈਂਦੇ ਹਾਂ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਜ਼ਰੂਰ ਉੱਠਦਾ ਹੈ ਕਿ ਅਸੀਂ ਅੰਮ੍ਰਿਤ ਤਾਂ ਛਕ ਲਿਆ, ਪਰ ਕੀ ਅਸੀਂ ਹੁਣ ਮਾਸ ਦਾ ਸੇਵਨ ਕਰ ਸਕਦੇ ਹਾਂ ਜਾਂ ਨਹੀਂ? ਇਹ ਸਵਾਲ ਅਕਸਰ ਹੀ ਮਨ ਦੇ ਵਿੱਚ ਉੱਠਦਾ ਹੈ। ਬਹੁਤ ਸਾਰੇ ਜੋ ਸਾਡੇ ਪੰਥਕ ਦਲ ਨੇ, ਉਹ ਇਸ ਚੀਜ਼ ਦੀ ਮਨਾਹੀ ਕਰਦੇ ਨੇ ਕਿ ਕਿਸੇ ਵੀ ਸਿੱਖ ਨੇ ਮਾਸ ਨਹੀਂ ਖਾਣਾ। ਪਰ ਅੱਜ ਅਸੀਂ ਪੂਰੇ ਤਰਕ ਦੇ ਨਾਲ, ਪੂਰੇ ਵਿਚਾਰ ਦੇ ਨਾਲ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਤੁਹਾਡੇ ਸਾਰੇ ਮਨ ਦੇ ਵਹਿਮ ਨਿਕਲ ਜਾਣੇ ਆ। ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਕਿ ਵੀਡੀਓ ਨੂੰ ਪੂਰਾ ਦੇਖਿਓ, ਬਿਲਕੁਲ ਵੀ ਵੀਡੀਓ ਨੂੰ ਸਕਿਪ ਨਾ ਕਰਿਓ। ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜ਼ਿਕਰ ਕਰਦੇ ਹਾਂ ਕਿ ਸਿੱਖ ਨੂੰ ਮਾਸ ਖਾਣਾ ਚਾਹੀਦਾ ਹੈ ਜਾਂ ਨਹੀਂ। ਸਭ ਤੋਂ ਪਹਿਲਾਂ ਜੇਕਰ ਆਪਾਂ ਬਾਣੀ ਦਾ ਉਦਾਹਰਣ ਦਈਏ ਤਾਂ ਬਾਣੀ ਦੇ ਵਿੱਚ ਲਿਖਿਆ ਹੈ ਕਿ ਪਹਿਲਾ ਪਾਣੀ ਜੀਉ ਹੈ। ਪਾਣੀ ਦੇ ਵਿੱਚ ਵੀ ਜੀ ਹੈ, ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਵੀ ਜੀ ਹੈ, ਕਿਉਂਕਿ ਜਿਹੜੀ ਜੀਵਤ ਵਸਤੂ ਹੈ ਉਹੀ ਸਾਨੂੰ ਜਿਉਂਦਾ ਰੱਖ ਸਕਦੀ ਹੈ। ਜੇਕਰ ਆਪਾਂ ਕਣਕ ਖਾਵਾਂਗੇ, ਪਾਣੀ ਪੀਵਾਂਗੇ ਜਾਂ ਫਿਰ ਮਾਸ ਖਾਵਾਂਗੇ ਤਾਂ ਆਪਾਂ ਜਿਉਂਦੇ ਰਵਾਂਗੇ, ਕਿਉਂਕਿ ਉਸ ਦੇ ਵਿੱਚ ਜਾਨ ਹੈ। ਕਣਕ ਦੇ ਵਿੱਚ ਵੀ ਜਾਨ ਹੈ, ਪਾਣੀ ਦੇ ਵਿੱਚ ਵੀ ਜਾਨ ਹੈ।
ਜੇਕਰ ਆਪਾਂ ਕੰਚ ਖਾਵਾਂਗੇ ਤਾਂ ਕੰਚ ਖਾਣ ਨਾਲ ਆਪਾਂ ਮਰ ਜਾਵਾਂਗੇ, ਕਿਉਂਕਿ ਕੰਚ ਦੇ ਵਿੱਚ ਜਾਨ ਨਹੀਂ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ, ਕੌਣ ਮਾਸ ਕੌਣ ਸਾਗ ਕਹਾਵੈ, ਕਿਸਮੈ ਪਾਪ ਸਮਾਣੇ। ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆ ਕੀ ਬਾਣੇ, ਮਾਸ ਛੋੜ ਬੈਸ ਨੱਕ ਪਕੜੈ, ਰਾਤੀ ਮਾਨਸ ਖਾਣੇ। ਫੜ ਕਰ ਲੋਕਾਂ ਨੋ ਦਿਖਲਾਵੋ, ਗਿਆਨ ਧਿਆਨ ਨਹੀਂ ਸੂਝੈ, ਨਾਨਕ ਅੰਧੇ ਸੋ ਕਿਆ ਕਹੀਐ, ਕਹਿ ਨਾ ਕਹੀਐ ਬੂਝੈ। ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਕਿਹਾ ਸੀ ਕਿ ਮਾਸ ਖਾਣਾ ਜਾਂ ਨਾ ਖਾਣਾ ਇਹ ਧਰਮ ਦਾ ਵਿਸ਼ਾ ਨਹੀਂ ਹੈ। ਇਨਸਾਨ ਦਾ ਸ਼ਾਕਾਹਾਰੀ ਹੋਣਾ ਜਾਂ ਫਿਰ ਮਾਸਾਹਾਰੀ ਹੋਣਾ, ਇਹ ਸਾਧ ਸੰਗਤ ਜੀ ਉਸ ਦਾ ਆਪਣਾ ਵਿਸ਼ਾ ਹੈ। ਬਹੁਤ ਸਾਰੇ ਲੋਕ ਨਹੀਂ ਖਾਂਦੇ ਤੇ ਬਹੁਤ ਸਾਰੇ ਲੋਕ ਖਾਂਦੇ ਵੀ ਨੇ। ਸਾਡਾ ਚੈਨਲ ਇਹ ਨਹੀਂ ਕਹਿੰਦਾ ਕਿ ਤੁਸੀਂ ਮਾਸ ਖਾਓ, ਇਹ ਤੁਹਾਡਾ ਆਪਣਾ ਵਿਸ਼ਾ ਹੈ, ਕਿਉਂਕਿ ਜੀ ਤਾਂ ਪਾਣੀ ਦੇ ਵਿੱਚ ਵੀ ਹੈ, ਜੀ ਤਾਂ ਕੱਦੂ ਦੇ ਵਿੱਚ ਵੀ ਹੈ, ਜੀ ਖੀਰੇ ਦੇ ਵਿੱਚ ਵੀ ਹੈ, ਜੀ ਬੱਕਰੇ ਦੇ ਵਿੱਚ ਵੀ ਹੈ। ਪਰ ਇੱਕ ਮਤ ਤੁਹਾਨੂੰ ਅਸੀਂ ਇਹ ਦੱਸਦੇ ਹਾਂ ਕਿ ਬੱਕਰੇ ਦੇ ਵਿੱਚ, ਮੁਰਗੇ ਦੇ ਵਿੱਚ ਫੀਲਿੰਗ ਹੁੰਦੀ ਹੈ ਤੇ ਸਾਧ ਸੰਗਤ ਜੀ ਕਣਕ ਦੇ ਵਿੱਚ, ਖੀਰੇ ਖੱਖੜੀ ਦੇ ਵਿੱਚ ਫੀਲਿੰਗ ਨਹੀਂ ਹੁੰਦੀ, ਕਿਉਂਕਿ ਉਹ ਜਦੋਂ ਪੱਕ ਕੇ ਤਿਆਰ ਹੋ ਜਾਂਦੀ ਹੈ ਨਾ, ਤਾਂ ਉਸ ਨੂੰ ਦਰਦ ਨਹੀਂ ਹੁੰਦਾ ਤੋੜਨ ਲੱਗਿਆ। ਕਣਕ ਜਦੋਂ ਪੱਕ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਸ ਨੂੰ ਕੱਟ ਲਿਆ ਜਾਂਦਾ ਹੈ, ਕਿਉਂਕਿ ਉਸ ਦੇ ਵਿੱਚ ਫੀਲਿੰਗ ਨਹੀਂ, ਜੀ ਜ਼ਰੂਰ ਹੈ ਉਸ ਦੇ ਵਿੱਚ। ਪਰ ਜੇਕਰ ਆਪਾਂ ਮਾਸ ਖਾਂਦੇ ਹਾਂ ਤਾਂ ਇੱਕ ਜੀਵ ਦੀ ਹੱਤਿਆ ਹੁੰਦੀ ਹੈ। ਜਿਹੜੇ ਲੋਕ ਖਾਂਦੇ ਨੇ ਉਹਨਾਂ ਦਾ ਆਪਣਾ ਵਿਸ਼ਾ ਹੈ, ਅਸੀਂ ਕਿਸੇ ਨੂੰ ਰੋਕ ਨਹੀਂ ਰਹੇ ਤੇ ਅਸੀਂ ਕਿਸੇ ਨੂੰ ਫੋਰਸ ਨਹੀਂ ਕਰ ਰਹੇ। ਪਰ ਸਾਧ ਸੰਗਤ ਜੀ, ਸਿੱਧੀ ਗੱਲ ਜੇਕਰ ਆਪਾਂ ਬਾਣੀ ਦੇ ਹਿਸਾਬ ਨਾਲ ਮੰਨੀਏ ਕਿ ਮਾਸ ਖਾਣਾ ਜਾਂ ਨਾ ਖਾਣਾ ਇਹ ਮੂਰਖਾਂ ਦਾ ਕੰਮ ਹੈ, ਇਸ ਦੇ ਉੱਪਰ ਬਹਿਸ ਕਰਨੀ। ਜੇ ਕਿਸੇ ਦਾ ਮਨ ਕਰਦਾ ਖਾਣ ਨੂੰ ਤਾਂ ਉਸਦਾ ਧਰਮ ਦੇ ਨਾਲ ਕੋਈ ਵੀ ਵਿਸ਼ਾ ਨਹੀਂ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰੋ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।